ਬਾਈ ਇੱਕ ਚਮਕੀਲੇ ਬਾਈ ਦਾ ਗਾਣਾ ਗਾ, ਕਹਿੰਦਾ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਉਂਦਾ। ਜਦੋਂ ਬੰਦੇ ਦੇ ਦਿਨ ਸਿੱਧੇ ਹੁੰਦੇ ਨੇ ਉਦੋਂ ਤਾਂ ਬਾਈ ਜੀ ਉਹਦੀਆਂ ਪੁੱਠੀਆਂ ਵੀ ਸਿੱਧੀਆਂ ਹੁੰਦੀਆਂ ਨੇ, ਪਰ ਜਦੋਂ ਬੰਦੇ ਦੇ ਦਿਨ ਪੁੱਠੇ ਹੁੰਦੇ ਨੇ ਫਿਰ ਉਹਦੀਆਂ ਸਿੱਧੀਆਂ ਵੀ ਪੁੱਠੀਆਂ ਹੁੰਦੀਆਂ। ਬੜੀ ਵਧੀਆ ਇੱਕ funny story ਤੁਹਾਡੇ ਵਾਸਤੇ ਲੈ ਕੇ ਆਇਆ, ਲੱਲੂ ਕਰੇ ਕਬੱਲੀਆਂ ਹੀ ਮੰਨ ਲਓ। ਇੱਕ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਸੀ ਤੇ ਇੱਕ ਉਹਨਾਂ ਦੀ ਮਾਂ ਰਹਿੰਦੀ ਸੀ। ਇੱਕ ਵੱਡਾ ਭਰਾ ਸੀ, ਇੱਕ ਛੋਟਾ ਭਰਾ ਸੀ। ਵੱਡਾ ਭਰਾ ਪੜ੍ਹਦਾ ਸੀ, ਛੋਟਾ ਘਰੇ ਮਾਂ ਦਾ ਖਿਆਲ ਰੱਖਦਾ ਸੀ, ਘਰ ਦੇ ਕੰਮ ਕਰਦਾ ਸੀ। ਵੱਡਾ ਭਰਾ ਛੋਟੇ ਨੂੰ ਕਹਿੰਦਾ ਵੀ ਦੇਖ, ਤੈਨੂੰ ਪੜ੍ਹਨ ਦੀ ਲੋੜ ਨਹੀਂ, ਤੇਰਾ ਖਰਚਾ ਸਾਰੀ ਜ਼ਿੰਦਗੀ ਮੈਂ ਚਲਾਉਂਗਾ। ਸਮਾਂ ਲੰਘਿਆ, ਲੰਘਣ ਤੋਂ ਬਾਅਦ ਮਾਂ ਮਰ ਗਈ, ਵੱਡੇ ਦਾ ਵਿਆਹ ਹੋ ਗਿਆ, ਛੋਟੇ ਦਾ ਵਿਆਹ ਹੋ ਗਿਆ, ਵੱਡੇ ਦੇ ਬੱਚੇ ਹੋ ਗਏ। ਵੱਡਾ ਭਰਾ ਕਰਦਾ ਸੀ ਰਾਜੇ ਕੋਲੇ ਕੰਮ। ਵੱਡਾ ਭਰਾ ਛੋਟੇ ਨੂੰ ਬੋਲਦਾ, ਕਹਿੰਦਾ ਯਾਰ ਮੇਰੀ ਗੱਲ ਸੁਣ, ਹੁਣ ਮੇਰੇ ਵੀ ਖਰਚੇ ਵੱਧ ਗਏ, ਦੇਖ ਮੇਰੇ ਤਾਂ ਆਪਦੇ ਟੱਬਰ ਦਾ ਹੀ ਨਹੀਂ ਖਰਚਾ ਪੂਰਾ ਹੁੰਦਾ, ਮੈਂ ਤੇਰਾ ਖਰਚਾ ਕਿੱਥੋਂ ਚਲਾ ਦੂੰ? ਬਾਈ ਚਾਹੇ ਮਾਰ ਭਾਵੇਂ ਛੱਡ, ਮੈਂ ਤੈਨੂੰ ਹੁਣ ਪੈਸੇ ਨਹੀਂ ਦੇ ਸਕਦਾ, ਹੁਣ ਮੈਂ ਤੇਰਾ ਖਰਚਾ ਨਹੀਂ ਚਲਾ ਸਕਦਾ। ਛੋਟਾ ਭਰਾ ਬੜਾ ਦੁਖੀ ਹੋਇਆ ਵੀ ਆਹ ਤਾਂ ਕੰਮ ਗਲਤ ਹੋ ਗਿਆ, ਮੈਂ ਤਾਂ ਪੜ੍ਹਿਆ ਵੀ ਨਹੀਂ, ਬੜਾ ਪੰਗਾ ਪਿਆ। ਛੋਟੇ ਭਰਾ ਦੀ ਘਰ ਵਾਲੀ ਬੜੀ ਸਿਆਣੀ ਸੀ, ਉਹ ਕਹਿੰਦੀ ਦੇਖ ਮਨ ਛੋਟਾ ਨਾ ਕਰ, ਰੱਬ ਸਾਰਿਆਂ ਨੂੰ ਦਿੰਦਾ ਤੇ ਆਪਾਂ ਨੂੰ ਵੀ ਦਊਗਾ। ਛੋਟੇ ਭਰਾ ਦੀ ਘਰ ਵਾਲੀ ਆਪਣੇ ਪੇਕੇ ਗਈ, ਉੱਥੋਂ ਥੋੜ੍ਹੇ ਜਿਹੇ ਰੁਪਈਏ ਲਿਆਈ। ਰੁਪਈਏ ਲਿਆ ਕੇ ਆਪਣੇ ਘਰ ਵਾਲੇ ਨੂੰ ਉਹਨੇ ਨਵੇਂ ਕੱਪੜੇ ਸਮਾਤੇ, ਨਵੀਂ ਜੁੱਤੀ ਲੈਤੀ। ਕਹਿੰਦੀ ਲੈ ਐਂ ਕਰ, ਹੁਣ ਜਿੱਥੇ ਤੇਰਾ ਵੱਡਾ ਭਰਾ ਕੰਮ ਕਰਦਾ ਤੂੰ ਉੱਥੇ ਜਾ, ਉੱਥੇ ਜਾ ਕੇ ਉਹਨਾਂ ਨੂੰ ਕਹਿ ਵੀ ਮੈਨੂੰ ਨੌਕਰੀ ਦਿਓ ਜੀ। ਛੋਟਾ ਭਰਾ ਪਾ ਕੇ ਨਵੇਂ ਕੱਪੜੇ, ਜੁੱਤੀ ਪਾ ਕੇ ਪੂਰੀ ਟੌਰ ਕੱਢ ਕੇ ਜਿੱਥੇ ਵੱਡਾ ਭਰਾ ਕੰਮ ਕਰਦਾ ਸੀ ਉੱਥੇ ਚਲਿਆ ਗਿਆ। ਉਹਨਾਂ ਨੂੰ ਕਹਿੰਦਾ ਜੀ ਮੈਨੂੰ ਨੌਕਰੀ ਦਿਓ। ਗਾਹਾਂ ਉਹਨੂੰ ਬੰਦੇ ਰਾਜੇ ਕੋਲੇ ਲੈ ਗਏ। ਰਾਜੇ ਨੂੰ ਕਹਿੰਦਾ ਜੀ ਮੈਨੂੰ ਨੌਕਰੀ ਦਿਓ। ਰਾਜੇ ਨੇ ਦੇਖਿਆ ਵੀ ਬੰਦੇ ਦੀ ਬੜੀ ਟੌਰ ਹੈ, ਵੀ ਬੰਦਾ ਕੋਈ ਗੁਣੀ ਗਿਆਨੀ ਲੱਗਦਾ। ਰਾਜੇ ਨੇ ਆਪਣੇ ਵਜ਼ੀਰ ਦੀ ਡਿਊਟੀ ਲਾਤੀ, ਕਹਿੰਦਾ ਐਂ ਕਰ, ਜਿਹੜਾ ਪਹਿਲਾਂ ਬੰਦਾ ਕੰਮ ਕਰਦਾ ਉਹਦਾ ਤੇ ਇਹਦਾ ਦੋਹਾਂ ਦਾ ਇਮਤਿਹਾਨ ਲੈ ਲੈ, ਜਿਹੜਾ ਦੋਹਾਂ ਚੋਂ ਵਧੀਆ ਉਹਨੂੰ ਨੌਕਰੀ ਤੇ ਰੱਖ ਲਈ ਤੇ ਦੂਜੇ ਨੂੰ ਕੱਢ ਦੀਂ। ਮੰਤਰੀ ਕਹਿੰਦਾ ਠੀਕ ਹੈ ਜੀ। ਮੰਤਰੀ ਨੇ ਆਪਣੇ ਹੱਥ ਦੇ ਵਿੱਚ ਇੱਕ ਟਿੱਡਾ ਫੜ ਲਿਆ, ਫੜ ਕੇ ਉਹਨਾਂ ਦੋਹਾਂ ਨੂੰ ਬੁਲਾ ਲਿਆ। ਕਹਿੰਦਾ ਵੀ ਦੇਖੋ ਮੇਰੀ ਗੱਲ ਸੁਣੋ, ਜਿਹੜਾ ਤੁਹਾਡੇ ਦੋਹਾਂ ਦੇ ਵਿੱਚੋਂ ਇਹ ਦੱਸ ਦੂ ਵੀ ਮੇਰੀ ਮੁੱਠੀ ਦੇ ਵਿੱਚ ਕੀ ਹੈ, ਉਹ ਬੰਦੇ ਨੂੰ ਹੀ ਨੌਕਰੀ ਮਿਲੂ। ਚਲੋ ਮੰਤਰੀ ਨੇ ਵੱਡੇ ਭਰਾ ਨੂੰ ਪੁੱਛਿਆ, ਕਹਿੰਦਾ ਹਾਂ ਵੀ ਦੱਸ ਮੇਰੀ ਮੁੱਠੀ ਦੇ ਵਿੱਚ ਕੀ ਹੈ। ਵੱਡੇ ਭਰਾ ਨੇ ਸੋਚਿਆ ਵੀ ਮੰਤਰੀ ਆ, ਇਹਦੀ ਮੁੱਠੀ ਦੇ ਵਿੱਚ ਸੋਨਾ ਚਾਂਦੀ ਹੀਰੇ ਮੋਤੀ ਹੋਣਗੇ। ਵੱਡਾ ਭਰਾ ਬੋਲਦਾ, ਕਹਿੰਦਾ ਜੀ ਤੁਹਾਡੀ ਮੁੱਠੀ ਦੇ ਵਿੱਚ ਸੋਨਾ ਗਾ। ਮੰਤਰੀ ਕਹਿੰਦਾ ਠੀਕ ਹੈ। ਦੂਜੇ ਨੂੰ ਕਹਿੰਦਾ ਹਾਂ ਵੀ ਤੂੰ ਦੱਸ ਮੇਰੀ ਮੁੱਠੀ ਦੇ ਵਿੱਚ ਕੀ ਆ। ਹੁਣ ਉਹ ਵਿਚਾਰਾ ਅਨਪੜ੍ਹ ਗਵਾਰ, ਉਹ ਸੋਚੇ ਯਾਰ ਵੀ ਕੀ ਕਹਾਂ। ਉਹਨੇ ਸੋਚਿਆ ਵੀ ਬੜੇ ਫਸੇ। ਉਹ ਕਹਿੰਦਾ ਟਿੱਡਿਆ ਅੱਜ ਤਾਂ ਤੇਰੀ ਜਾਨ ਮੁੱਠੀ ਦੇ ਵਿੱਚ ਹੈ। ਉਹਦੀ ਇਹ ਗੱਲ ਸੁਣ ਕੇ ਮੰਤਰੀ ਬੜਾ ਹੈਰਾਨ ਹੋਇਆ। ਮੰਤਰੀ ਕਹਿੰਦਾ ਯਾਰ ਕਮਾਲ ਕਰਤੀ ਯਾਰ, ਤੇਰੀ ਤਾਂ ਸੋਚ ਹੀ ਬੜੀ ਤਕੜੀ ਹੈ, ਆਹ ਦੇਖ ਸੱਚੀ ਮੇਰੀ ਮੁੱਠੀ ਦੇ ਵਿੱਚ ਤਾਂ ਟਿੱਡਾ ਹੈਗਾ।
ਚਲੋ ਵੱਡੇ ਭਰਾ ਨੂੰ ਨੌਕਰੀ ਤੋਂ ਕੱਢਤਾ, ਉਹਨੂੰ ਰੱਖ ਲਿਆ। ਮੰਤਰੀ ਨੇ ਰਾਜੇ ਨੂੰ ਵੀ ਦੱਸਿਆ ਵੀ ਇਹ ਤਾਂ ਬੰਦਾ ਬੜਾ ਹੀ ਗੁਣੀ ਗਿਆਨੀ ਹੈ। ਰਾਜਾ ਕਹਿੰਦਾ ਐਂ ਕਰੋ ਫਿਰ ਇਹਦੀ ਤਨਖਾਹ 1000 ਰੁਪਈਆ ਲਾ ਦਿਓ। ਉਹ ਬੜਾ ਖੁਸ਼ ਹੋਇਆ ਵੀ ਲੈ ਆ ਤਾਂ ਸਵਾਦ ਆ ਗਿਆ। ਉਹ ਖੁਸ਼ੀ-ਖੁਸ਼ੀ ਆਪਣੇ ਘਰੇ ਆਇਆ, ਆਪਣੀ ਘਰ ਵਾਲੀ ਨੂੰ ਕਹਿੰਦਾ ਦੇਖ ਮੇਰੀ ਰਾਜੇ ਨੇ 1000 ਰੁਪਈਆ ਤਨਖਾਹ ਲਾਤੀ। ਘਰ ਵਾਲੀ ਕਹਿੰਦੀ ਅੱਛਾ ਜੀ। ਕਹਿੰਦਾ ਪਰ ਇੱਕ ਗੱਲ ਆ, ਅੱਜ ਤਾਂ ਮੇਰਾ ਤੁੱਕਾ ਤੀਰ ਬਣ ਗਿਆ, ਜੇ ਕਿਤੇ ਰਾਜੇ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਅਨਪੜ੍ਹ ਗਵਾਰ ਹੈ, ਕਿਤੇ ਮੈਨੂੰ ਮਰਵਾਈ ਨਾ ਦੇਵੇ। ਘਰ ਵਾਲੀ ਕਹਿੰਦੀ ਕੋਈ ਗੱਲ ਨਹੀਂ, ਤੂੰ ਰੱਬ ਤੇ ਭਰੋਸਾ ਰੱਖ। ਇੱਕ ਦਿਨ ਰਾਜਾ ਤਲਾਬ ਦੇ ਵਿੱਚ ਨਹਾਉਣ ਆ ਗਿਆ ਤੇ ਉਹਨੇ ਆਪਣੀ ਹੀਰੇ ਦੀ ਅੰਗੂਠੀ ਲਾਹ ਕੇ ਤਲਾਬ ਦੇ ਕੰਢੇ ਰੱਖਤੀ, ਆਪ ਨਹਾਉਣ ਵੜ ਗਿਆ ਤੇ ਇੱਕ ਬੱਤਖ ਆਈ, ਉਹ ਰਾਜੇ ਦੀ ਹੀਰੇ ਦੀ ਅੰਗੂਠੀ ਲੰਘਾ ਗਈ। ਇਹ ਸਾਰਾ ਕੁਝ ਉਹ ਲੱਲੂ ਦੇਖ ਰਿਹਾ ਸੀ। ਲੱਲੂ ਨੇ ਇੱਕ ਪੱਥਰ ਚੱਕਿਆ, ਚੱਕ ਕੇ ਬੱਤਖ ਦੀ ਲੱਤ ਤੇ ਮਾਰਿਆ ਤੇ ਬੱਤਖ ਦੀ ਲੱਤ ਤੋੜਤੀ। ਰਾਜਾ ਜਦੋਂ ਨਹਾ ਕੇ ਤਲਾਬ ਦੇ ਵਿੱਚੋਂ ਬਾਹਰ ਨਿਕਲਿਆ, ਉਹਨੇ ਦੇਖਿਆ ਵੀ ਅੰਗੂਠੀ ਕਿੱਧਰ ਗਈ। ਉਹਨੇ ਇੱਧਰ ਉੱਧਰ ਲੱਭੀ ਪਰ ਉਹਨੂੰ ਅੰਗੂਠੀ ਲੱਭੀ ਨਾ। ਚਲੋ ਰਾਜਾ ਦਰਬਾਰ ਦੇ ਵਿੱਚ ਆ ਗਿਆ। ਦਰਬਾਰ ਦੇ ਵਿੱਚ ਆ ਕੇ ਉਹਨੇ ਵਜ਼ੀਰ ਨੂੰ ਕਿਹਾ, ਕਹਿੰਦਾ ਯਾਰ ਮੇਰੀ ਹੀਰੇ ਦੀ ਅੰਗੂਠੀ ਚੋਰੀ ਹੋ ਗਈ। ਵਜ਼ੀਰ ਕਹਿੰਦਾ ਲਓ ਜੀ ਫਿਰ ਇਹ ਕਿੱਡੀ ਗੱਲ ਆ, ਆਪਣੇ ਕੋਲੇ ਬੰਦਾ ਹੈ ਤਾਂ ਹੈਗਾ, ਬੜਾ ਦੂਰ ਅੰਦੇਸ਼ੀ ਆ, ਮੈਨੂੰ ਪਤਾ ਉਹ ਤੁਹਾਡੀ ਹੀਰੇ ਦੀ ਅੰਗੂਠੀ ਲੱਭ ਕੇ ਦਊ। ਚਲੋ ਉਹਨੂੰ ਬੁਲਾ ਲਿਆ। ਰਾਜਾ ਕਹਿੰਦਾ ਠੀਕ ਆ, ਤਨਖਾਹ ਦਿੰਨੇ ਆ, ਬੁਲਾਓ ਕੋਈ ਕੰਮ ਤਾਂ ਲੈ ਲਈਏ। ਉਹ ਲੱਲੂ ਨੂੰ ਦਰਬਾਰ ਦੇ ਵਿੱਚ ਬੁਲਾ ਲਿਆ। ਵਜ਼ੀਰ ਕਹਿੰਦਾ ਵੀ ਦੇਖ ਮੇਰੀ ਗੱਲ ਸੁਣ, ਰਾਜਾ ਜੀ ਦੀ ਹੀਰੇ ਦੀ ਅੰਗੂਠੀ ਗਵਾਚ ਗਈ, ਮੈਨੂੰ ਲੱਗਦਾ ਕਿਸੇ ਨੇ ਚੋਰੀ ਕਰ ਲਈ, ਤੂੰ ਲੱਭ ਸਕਦਾ? ਉਹ ਕਹਿੰਦਾ ਹਾਂਜੀ ਲੱਭ ਦੂੰਗਾ। ਲੱਲੂ ਬੋਲਦਾ, ਕਹਿੰਦਾ ਰਾਜਾ ਜੀ ਤੁਹਾਡੀ ਅੰਗੂਠੀ ਕੋਈ ਬੱਤਕ ਲੰਘਾ ਗਈ। ਉਹ ਰਾਜੇ ਨੇ ਸੋਚਿਆ ਵੀ ਮੇਰੇ ਕੋਲ ਤਾਂ ਸੈਂਕੜਿਆਂ ਦੇ ਹਿਸਾਬ ਨਾਲ ਬੱਤਕਾਂ ਰੱਖੀਆਂ ਹੋਈਆਂ, ਹੁਣ ਉਹਦੇ ਵਿੱਚੋਂ ਕਿਵੇਂ ਪਤਾ ਲੱਗੂ ਵੀ ਅੰਗੂਠੀ ਕਿਹਦੇ ਅੰਦਰ ਆ? ਰਾਜੇ ਨੇ ਕਿਹਾ ਯਾਰ ਫਿਰ ਇਹ ਤਾਂ ਬੜਾ ਪੰਗਾ ਪਿਆ, ਇਹ ਤਾਂ ਸਾਰੀਆਂ ਬੱਤਕਾਂ ਮਾਰ ਕੇ ਦੇਖਣੀਆਂ ਪੈਣਗੀਆਂ ਵੀ ਅੰਗੂਠੀ ਕਿਹਦੇ ਅੰਦਰ ਆ। ਰਾਜਾ ਜੀ ਮੈਂ ਕਾਹਦੇ ਵਾਸਤੇ ਆ, ਤੁਸੀਂ ਸਾਰੀਆਂ ਬੱਤਕਾਂ ਲੈ ਕੇ ਆਓ ਤੇ ਮੈਂ ਤੁਹਾਨੂੰ ਦੱਸ ਦੂੰ ਵੀ ਆਹ ਬੱਤਕ ਦੇ ਅੰਦਰ ਅੰਗੂਠੀ ਆ ਤੇ ਉਹਨੂੰ ਮਾਰ ਕੇ ਉਹਦੇ ਅੰਦਰ ਅੰਗੂਠੀ ਕੱਢ ਲਿਓ। ਰਾਜਾ ਕਹਿੰਦਾ ਯਾਰ ਅੱਛਾ, ਤੂੰ ਇੰਨੀਆਂ ਬੱਤਕਾਂ ਦੇ ਵਿੱਚੋਂ ਦੱਸ ਦੇਂਗਾ? ਲੱਲੂ ਕਹਿੰਦਾ ਹੋਰ ਜੀ, ਲਿਆਓ ਤਾਂ ਸਹੀ। ਜਿੰਨੀਆਂ ਬੱਤਕਾਂ ਰਾਜੇ ਦੀਆਂ ਰੱਖੀਆਂ ਹੋਈਆਂ ਸੀ ਉਹ ਸਾਰੀਆਂ ਗਰਾਊਂਡ ਦੇ ਵਿੱਚ ਲਿਆਂਦੀਆਂ ਤੇ ਉਹ ਲੱਲੂ ਬਹਿ ਗਿਆ ਕੁਰਸੀ ਤੇ। ਤੇ ਲੱਲੂ ਨੂੰ ਪਤਾ ਹੀ ਸੀ ਵੀ ਉਹ ਬੱਤਕ ਦੀ ਤਾਂ ਮੈਂ ਟੰਗ ਤੋੜੀ ਹੋਈ ਆ। ਜਿਹੜੀ ਬੱਤਕ ਲੰਗੜਾ ਕੇ ਜੇ ਤੁਰਦੀ ਸੀ ਉਹਦੇ ਵੱਲ ਉਂਗਲੀ ਕਰਕੇ ਲੱਲੂ ਬੋਲਦਾ, ਕਹਿੰਦਾ ਰਾਜਾ ਜੀ ਤੁਹਾਡੀ ਅੰਗੂਠੀ ਉਹ ਬੱਤਕ ਦੇ ਢਿੱਡ ਦੇ ਵਿੱਚ ਹੈ। ਰਾਜਾ ਕਹਿੰਦਾ ਪੱਕੀ ਗੱਲ ਆ? ਲੱਲੂ ਕਹਿੰਦਾ ਜੀ ਪੱਕੀ ਗੱਲ ਹੈ, ਦੇਖੋ ਤਾਂ ਸਹੀ। ਬੱਤਕ ਨੂੰ ਚੀਰਤਾ, ਚੀਰ ਕੇ ਵਿੱਚੋਂ ਅੰਗੂਠੀ ਨਿਕਲੀ। ਰਾਜਾ ਇਹ ਦੇਖ ਕੇ ਬੜਾ ਹੈਰਾਨ ਹੋਇਆ ਵੀ ਬੰਦਾ ਹੀ ਬੜਾ ਗੁਣਵਾਨ ਆ। ਰਾਜਾ ਕਹਿੰਦਾ ਐਂ ਕਰੋ, ਇਹਦੀ 1000 ਰੁਪਇਆ ਤਨਖਾਹ ਹੋਰ ਵਧਾ ਦਿਓ। ਲੱਲੂ ਦੀ ਤਨਖਾਹ 2000 ਹੋ ਗਈ। ਤੇ ਲੱਲੂ ਆਥਣੇ ਬੜਾ ਖੁਸ਼ੀ-ਖੁਸ਼ੀ ਆਪਣੇ ਘਰੇ ਗਿਆ। ਆਪਣੀ ਘਰ ਵਾਲੀ ਨੂੰ ਕਹਿੰਦਾ ਭਾਗਵਾਨੇ ਰਾਜੇ ਨੇ 2000 ਰੁਪਇਆ ਤਨਖਾਹ ਕਰਤੀ। ਉਹ ਕਹਿੰਦੀ ਅੱਛਾ ਜੀ, ਫਿਰ ਤਾਂ ਬੜਾ ਵਧੀਆ। ਲੱਲੂ ਬੋਲਦਾ, ਕਹਿੰਦਾ ਵਧੀਆ ਤਾਂ ਹੈਗਾ, ਪਰ ਪੰਗਾ ਤਾਂ ਇਹ ਆ ਆਪਾਂ ਨੂੰ ਕੁਝ ਪਤਾ ਨਹੀਂ, ਇਹਦਾ ਤੁੱਕੇ ਲੱਗੀ ਜਾਂਦੇ ਨੇ, ਜਿੱਦਣ ਫਸ ਗਏ ਉਦਣ ਰਾਜਾ ਮੈਨੂੰ ਪੱਕਾ ਪਤਾ ਮੇਰੀ ਧੌਣ ਵੱਢੂ। ਉਹ ਕਹਿੰਦੀ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਸਹੀ ਹੋਊਗਾ। ਥੋੜਾ ਜਿਹਾ ਸਮਾਂ ਲੰਘਿਆ ਤੇ ਰਾਜੇ ਦੇ ਖਜ਼ਾਨੇ ਵਿੱਚ ਚੋਰੀ ਹੋ ਗਈ। ਚੋਰੀ ਕਰਨ ਵਾਲੇ 8 ਚੋਰ ਸੀ।
ਰੌਲਾ ਪੈ ਗਿਆ। ਸਵੇਰ ਨੂੰ ਦਰਬਾਰ ਲਾ ਲਿਆ ਰਾਜੇ ਨੇ। ਰਾਜਾ ਕਹਿੰਦਾ ਵੀ ਆਪਣੇ ਆਪਣੇ ਖਜ਼ਾਨੇ ਦੇ ਵਿੱਚ ਤਾਂ ਚੋਰਾਂ ਨੇ ਕੁਝ ਛੱਡਿਆ ਹੀ ਨਹੀਂ, ਸਭ ਕੁਝ ਚੋਰੀ ਕਰਕੇ ਲੈ ਗਏ। ਤੇ ਵਜ਼ੀਰ ਕਹਿੰਦਾ ਕੋਈ ਗੱਲ ਨਹੀਂ ਜੀ, ਹੈਗਾ ਬੰਦਾ ਆਪਣੇ ਕੋਲੇ, ਉਹ ਆਪ ਹੀ ਕੱਢੂ ਚੋਰ ਕਿਹੜੇ ਨੇ। ਲੱਲੂ ਨੂੰ ਵਜ਼ੀਰ ਬੋਲਦਾ, ਕਹਿੰਦਾ ਵੀ ਦੇਖ ਆਪਣੇ ਮਹਿਲ ਦੇ ਵਿੱਚ ਚੋਰੀ ਹੋ ਗਈ, ਸਾਰਾ ਖਜ਼ਾਨਾ ਚੋਰੀ ਹੋ ਗਿਆ, ਤੇ ਹੁਣ ਦਾਰੋ ਮਦਾਰ ਤੇਰੇ ਤੇ ਆ, ਚੋਰ ਤੂੰ ਲੱਭਣੇ ਨੇ। ਲੱਲੂ ਸੋਚੀ ਜਾਵੇ ਵੀ ਲੈ ਐਤਕੀ ਨਹੀਂ ਰਾਜਾ ਸੁੱਕਾ ਛੱਡਦਾ, ਐਤਕੀ ਤਾਂ ਮੈਨੂੰ ਮਾਰੂ ਹੀ ਮਾਰੂ, ਕਿਉਂਕਿ ਮੈਨੂੰ ਹੁਣ ਕੀ ਪਤਾ ਕਿਹਨੇ ਚੋਰੀ ਕੀਤੀ ਆ, ਬੜਾ ਪੰਗਾ ਪਿਆ। ਲੱਲੂ ਨੇ ਸੋਚਿਆ ਵੀ ਜੇ ਹੁਣੀ ਜਵਾਬ ਦਿੱਤਾ ਤਾਂ ਰਾਜੇ ਨੇ ਮੇਰੀ ਐਸੇ ਵਕਤ ਹੀ ਗਰਦਨ ਲਾਹ ਦੇਣੀ ਆ, ਵੀ ਇਹ ਤੋਂ ਥੋੜ੍ਹਾ ਜਿਹਾ ਟਾਈਮ ਲੈਤਾ ਜਾਵੇ। ਲੱਲੂ ਰਾਜੇ ਨੂੰ ਕਹਿੰਦਾ ਜੀ ਕੋਈ ਗੱਲ ਨਹੀਂ, ਲੱਭ ਦਿਆਂਗੇ, ਪਰ ਮੈਨੂੰ 8 ਦਿਨਾਂ ਦੀ ਮੋਹਲਤ ਦੇ ਦਿਓ, ਮੈਂ 8 ਦਿਨਾਂ ਦੇ ਵਿੱਚ ਚੋਰਾਂ ਨੂੰ ਲੱਭ ਦੂੰ। ਰਾਜਾ ਕਹਿੰਦਾ ਠੀਕ ਹੈ, ਮੋਹਲਤ ਦਿੱਤੀ। ਇਹ ਗੱਲ ਸਾਰੇ ਰਾਜ ਦੇ ਵਿੱਚ ਫੈਲ ਗਈ ਵੀ ਲੱਲੂ ਨੇ ਚੋਰ ਲੱਭਣ ਵਾਸਤੇ 8 ਦਿਨਾਂ ਦੀ ਰਾਜੇ ਤੋਂ ਮੋਹਲਤ ਲੈਤੀ ਹੈ। ਲੱਲੂ ਨੇ ਆਪਣੀ ਘਰ ਵਾਲੀ ਨਾਲ ਗੱਲ ਕੀਤੀ ਵੀ ਭਾਗਵਾਨੇ ਦੇਖ ਲੈ ਆ ਫਸਾਤੇ, ਹੁਣ ਜੇ ਨਾ ਚੋਰ ਲੱਭ ਕੇ ਦਿੱਤੇ ਰਾਜੇ ਨੇ ਤਾਂ ਧੌਣ ਲਾਹ ਦੇਣੀ ਹੈ, ਹੁਣ ਮੈਨੂੰ ਕੀ ਪਤਾ ਚੋਰੀ ਕਿਹਨੇ ਕੀਤੀ ਹੈ। ਇਹ ਗੱਲ ਉਹ 8 ਚੋਰਾਂ ਕੋਲ ਵੀ ਗਈ। ਚੋਰਾਂ ਨੇ ਸੋਚਿਆ ਵੀ ਯਾਰ ਲੱਲੂ ਤਾਂ ਬੜੇ ਤੇਜ਼ ਦਿਮਾਗ ਦਾ ਬੰਦਾ, ਹੋਵੇ ਨਾ ਹੋਵੇ ਆਪਾਂ ਨੂੰ ਉਹ ਲੱਭ ਹੀ ਲਊ। ਜਦੋਂ 7 ਦਿਨ ਲੰਘ ਗਏ ਤਾਂ ਚੋਰਾਂ ਨੇ ਸੋਚਿਆ ਵੀ ਕੱਲ੍ਹ ਨੂੰ 8ਵਾਂ ਦਿਨ ਹੈ, ਕੱਲ੍ਹ ਨੂੰ ਲੱਲੂ ਆਪਣਾ ਨਾਂ ਲਊਗਾ ਤੇ ਰਾਜਾ ਆਪਾਂ ਨੂੰ ਫੜ ਕੇ ਮਾਰ ਦੂਗਾ, ਕਿਉਂ ਨਾ ਆਪਾਂ ਲੱਲੂ ਕੋਲੇ ਚੱਲੀਏ ਤੇ ਲੱਲੂ ਤੋਂ ਮਾਫੀ ਮੰਗ ਲਈਏ, ਕਹਿ ਦਈਏ ਵੀ ਭਾਈ ਜਿਹੜਾ ਅਸੀਂ ਖਜ਼ਾਨਾ ਲੁੱਟਿਆ ਸੀ ਉਹ ਤੂੰ ਰਾਜੇ ਨੂੰ ਦੇ ਦੇ, ਸਾਡੀ ਜਾਨ ਬਚਾ ਦੇ, ਮਿੰਨਤ ਤਰਲਾ ਕਰ ਲਈਏ। ਚਲੋ ਰਾਤ ਨੂੰ ਲੱਲੂ ਵਿਚਾਰਾ ਮੰਜੇ 'ਚ ਪਿਆ, ਲੱਲੂ ਨੂੰ ਕਿੱਥੋਂ ਨੀਂਦ ਆਵੇ। ਲੱਲੂ ਸੋਚੀ ਜਾਵੇ ਵੀ ਕੱਲ੍ਹ ਨੂੰ 8ਵਾਂ ਦਿਨ ਆ, ਜੇ ਨਾ ਦੱਸਿਆ ਗਿਆ ਰਾਜਾ ਮਾਰੂ। ਉਹ 8 ਦੇ ਵਿੱਚੋਂ 7 ਚੋਰ ਲੱਲੂ ਦੇ ਘਰ ਦੇ ਅੰਦਰ ਦਾਖਲ ਹੋ ਗਏ ਤੇ ਇੱਕ ਚੋਰ ਕਹਿੰਦਾ ਯਾਰ ਮੈਂ ਮਾੜਾ ਜਿਹਾ ਜੰਗਲ ਪਾਣੀ ਜਾ ਆਵਾਂ, ਮੈਂ ਵੀ ਆਉਣਾ। ਲੱਲੂ ਮੰਜੇ 'ਚ ਪਿਆ ਸੋਚੀ ਜਾਵੇ ਨਾਲੇ ਬੋਲੀ ਜਾਵੇ, ਕਹਿੰਦਾ 7 ਤਾਂ ਲੰਘ ਗਏ, 8ਵੇਂ ਦਾ ਕੀ ਬਣੂ। ਚੋਰਾਂ ਨੇ ਸੋਚਿਆ ਵੀ ਲੱਲੂ ਤਾਂ ਯਾਰ ਸੱਚੀ ਬੜਾ ਤੇਜ਼ ਬੰਦਾ, ਇਹਨੂੰ ਤਾਂ ਪਤਾ ਲੱਗ ਗਿਆ ਵੀ 7 ਤਾਂ ਦਰਵਾਜ਼ੇ ਰਾਹੀਂ ਅੰਦਰ ਲੰਘਿਆ ਏ ਤੇ 8ਵਾਂ ਨਹੀਂ ਆਇਆ। ਚੋਰ ਤਾਂ ਜਾ ਕੇ ਲੱਲੂ ਦੇ ਗਿੱਟਿਆਂ 'ਚ ਡਿੱਗ ਪਏ। ਚੋਰ ਲੱਲੂ ਨੂੰ ਕਹਿੰਦੇ ਲੱਲੂ ਜੀ ਸਾਡੀ ਜਾਨ ਬਖਸ਼ ਦਿਓ, ਸਾਨੂੰ ਪਤਾ ਵੀ ਤੁਹਾਨੂੰ ਸਾਰਾ ਪਤਾ ਲੱਗ ਗਿਆ ਵੀ ਅਸੀਂ ਚੋਰੀ ਕੀਤੀ ਹੈ, ਤੁਸੀਂ ਕਿਰਪਾ ਕਰਕੇ ਸਾਡੀ ਜਾਨ ਬਖਸ਼ ਦਿਓ, ਅਸੀਂ ਚੋਰੀ ਦਾ ਸਾਰਾ ਸਮਾਨ ਤੁਹਾਨੂੰ ਦੇਣ ਨੂੰ ਤਿਆਰ ਹਾਂ। ਲੱਲੂ ਨੇ ਤਾਂ ਰੱਬ ਦਾ ਸ਼ੁਕਰ ਮਨਾਇਆ ਵੀ ਲੈ ਵੀ ਮਿੱਤਰਾ ਜਾਨ ਬਚ ਗਈ। ਲੱਲੂ ਚੋਰਾਂ ਨੂੰ ਕਹਿੰਦਾ ਵੀ ਦੇਖੋ ਮੇਰੀ ਗੱਲ ਸੁਣੋ, ਜੇ ਰਾਜੇ ਨੂੰ ਪਤਾ ਲੱਗ ਗਿਆ ਵੀ ਚੋਰੀ ਤੁਸੀਂ ਕੀਤੀ ਆ ਤਾਂ ਰਾਜਾ ਤੁਹਾਡੀ ਧੌਣ ਲਾਹ ਦੂ। ਆਪਾਂ ਇੱਕ ਸਕੀਮ ਲਾਉਣੇ ਆ, ਤੁਸੀਂ ਜਿੱਥੇ ਵੀ ਖਜ਼ਾਨਾ ਲੁਕੋਇਆ ਹੋਇਆ ਮੈਂ ਉੱਥੋਂ ਖਜ਼ਾਨਾ ਤੁਹਾਡੇ ਰਾਹੀਂ ਕਢਾਊਂਗਾ, ਕੱਲ੍ਹ ਨੂੰ ਤੁਸੀਂ ਦਰਬਾਰ ਦੇ ਵਿੱਚ ਆ ਜਿਓ ਤੇ ਮੈਂ ਸਾਰੀ ਸਕੀਮ ਲਾ ਲੂੰਗਾ। ਚੋਰ ਕਹਿੰਦੇ ਠੀਕ ਆ, ਪਰ ਲੱਲੂ ਨੂੰ ਚੋਰ ਕਹਿੰਦੇ ਤੈਨੂੰ ਰੱਬ ਦਾ ਵਾਸਤਾ ਕਿਤੇ ਰਾਜੇ ਨੂੰ ਦੱਸ ਨਾ ਦਈਂ ਅਸੀਂ ਚੋਰੀ ਕੀਤੀ ਆ। ਤੂੰ ਲੱਲੂ ਕਹਿੰਦਾ ਕੋਈ ਨਾ, ਤੁਸੀਂ ਟੈਨਸ਼ਨ ਨਾ ਲਵੋ, ਪਰਵਾਹ ਨਾ ਕਰੋ, ਕੱਲ੍ਹ ਨੂੰ ਤੁਸੀਂ ਦਰਬਾਰ ਦੇ ਵਿੱਚ ਆ ਜਿਓ। ਚਲੋ 8ਵਾਂ ਦਿਨ ਸੀ, ਲੱਲੂ ਦਰਬਾਰ ਦੇ ਵਿੱਚ ਆ ਗਿਆ।
ਦਰਬਾਰ ਲੱਗ ਗਿਆ। ਰਾਜਾ ਲੱਲੂ ਨੂੰ ਕਹਿੰਦਾ, ਹਾਂ ਵੀ ਪਤਾ ਲੱਗਿਆ ਚੋਰੀ ਕਿਹਨੇ ਕੀਤੀ ਆ? ਲੱਲੂ ਕਹਿੰਦਾ, ਜੀ ਇਹ ਤਾਂ ਨਹੀਂ ਪਤਾ ਲੱਗਿਆ ਵੀ ਚੋਰੀ ਕਿਹਨੇ ਕੀਤੀ ਆ, ਪਰ ਇਹ ਪਤਾ ਲੱਗ ਗਿਆ ਵੀ ਉਹ ਚੋਰੀ ਦਾ ਖਜ਼ਾਨਾ ਪਿਆ ਕਿੱਥੇ ਆ। ਰਾਜੇ ਦੇ ਲੱਲੂ ਦੀ ਗੱਲ ਸੁਣ ਕੇ ਸਾਹ 'ਚ ਸਾਹ ਆ ਗਏ। ਰਾਜਾ ਲੱਲੂ ਨੂੰ ਕਹਿੰਦਾ, ਯਾਰ ਆਪਾਂ ਚੋਰਾਂ ਤੋਂ ਕੀ ਲੈਣਾ, ਤੂੰ ਬਸ ਜਿਹੜਾ ਖਜ਼ਾਨਾ ਗਾ ਉਹ ਵਾਪਸ ਲਿਆ। ਲੱਲੂ ਕਹਿੰਦਾ, ਜੀ ਫਿਰ ਮੇਰੀ ਗੱਲ ਸੁਣੋ, ਮੈਨੂੰ 8 ਮਜ਼ਦੂਰ ਦਿਓ, ਜਿਹੜਾ ਤੁਹਾਡਾ ਖਜ਼ਾਨਾ ਚੋਰੀ ਹੋਇਆ ਉਹ ਸਾਰਾ ਤੁਹਾਡੇ ਦਰਬਾਰ ਦੇ ਵਿੱਚ ਲਿਆ ਕੇ ਦੇ ਦੂੰਗਾ। ਰਾਜਾ ਕਹਿੰਦਾ, ਫਿਰ ਲੈ ਜਾ 8 ਮਜ਼ਦੂਰ। ਹੁਣ ਲੱਲੂ ਨੇ ਉਹ 8 ਚੋਰਾਂ ਨਾਲ ਪਹਿਲਾਂ ਹੀ ਗੱਲ ਕੀਤੀ ਸੀ। ਜਦੋਂ ਮਜ਼ਦੂਰਾਂ ਦੀ ਗੱਲ ਹੋਈ, ਉਹ ਅੱਠੇ ਨਾਲ ਦੀ ਨਾਲ ਆ ਕੇ ਦਰਬਾਰ 'ਚ ਖੜ੍ਹ ਗਏ। ਕਹਿੰਦੇ, ਜੀ ਅਸੀਂ ਜਾਵਾਂਗੇ, ਅਸੀਂ ਲਿਆਵਾਂਗੇ ਖਜ਼ਾਨਾ। ਲੱਲੂ ਕਹਿੰਦਾ, ਠੀਕ ਆ, ਲਿਆਉਂਗੇ ਤਾਂ ਸਹੀ, ਪਰ ਰੁਪਈਏ ਕਿੰਨੇ ਕਿੰਨੇ ਲਓਗੇ? ਉਹ ਕਹਿੰਦੇ, ਜੀ ਅਸੀਂ 100-100 ਰੁਪਈਆ ਦਿਹਾੜੀ ਲਵਾਂਗੇ। ਲੱਲੂ ਕਹਿੰਦਾ, ਠੀਕ ਆ, ਚਲੋ ਕਰਾਂ ਮੇਰੇ ਨਾਲ। ਲੱਲੂ ਚੋਰਾਂ ਦੇ ਨਾਲ ਗਿਆ। ਚੋਰਾਂ ਨੇ ਉੱਥੋਂ ਚੱਕਿਆ ਖਜ਼ਾਨਾ, ਖਜ਼ਾਨਾ ਲਿਆ ਕੇ ਦਰਬਾਰ ਦੇ ਵਿੱਚ ਧਰਤਾ। ਖਜ਼ਾਨਾ ਦੇਖ ਕੇ ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ 100-100 ਦੀ ਥਾਂ ਤੇ ਚੋਰਾਂ ਨੂੰ 2-200 ਰੁਪਈਆ ਇਨਾਮ ਦਿੱਤਾ। ਕਹਿੰਦਾ, ਲੈ ਵੀ ਜਾਓ ਕਰਾਂ। ਉਸ ਤੋਂ ਬਾਅਦ ਰਾਜਾ ਲੱਲੂ ਨੂੰ ਬੋਲਦਾ, ਕਹਿੰਦਾ, ਯਾਰ ਮੈਂ ਤੇਰੇ ਕੰਮ ਤੋਂ ਬੜਾ ਖੁਸ਼ ਹਾਂ, ਤੂੰ ਐਂ ਕਰ, ਤੈਨੂੰ ਜਿੰਨੀ ਧਨ ਦੌਲਤ ਚਾਹੀਦੀ ਆ, ਆਹ ਪਿਆ ਖਜ਼ਾਨਾ, ਚੱਕ ਕੇ ਲੈ ਜਾ। ਰਾਜੇ ਦੀ ਇਹ ਗੱਲ ਸੁਣ ਕੇ ਲੱਲੂ ਦੀਆਂ ਤਾਂ ਅੱਖਾਂ ਫੁੱਲ ਗਈਆਂ। ਲੱਲੂ ਕਹਿੰਦਾ, ਜਿੰਨਾ ਮਰਜ਼ੀ ਚੱਕ ਲਾਂ ਜੀ? ਰਾਜਾ ਕਹਿੰਦਾ, ਚੱਕ ਲਾ, ਖੁੱਲ੍ਹੀ ਛੁੱਟੀ ਆ। ਲੱਲੂ ਨੇ ਇੱਕ ਲੰਡਰ ਜਿਹਾ ਝੋਲਾ ਸੋਨੇ ਚਾਂਦੀ ਨਾਲ ਭਰ ਲਿਆ, ਹੀਰਿਆਂ ਨਾਲ ਭਰ ਲਿਆ। ਕਹਿੰਦਾ, ਠੀਕ ਆ ਜੀ, ਮੈਨੂੰ ਇੰਨੇ ਕੁ ਚਾਹੀਦੇ ਆ। ਰਾਜਾ ਕਹਿੰਦਾ, ਲੈ ਜਾ, ਦਿੱਤੇ ਤੈਨੂੰ। ਲੱਲੂ ਲੈ ਕੇ ਝੋਲਾ ਘਰੇ ਆ ਗਿਆ। ਆਪਣੀ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ ਆਹ ਦੇਖ ਲਾ, ਆਪਾਂ ਤਾਂ ਹੋ ਗਏ ਅਮੀਰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਮੈਂ ਤੈਨੂੰ ਇਹ ਗੱਲ ਕਹਿਣਾ ਵੀ ਆਪਾਂ ਹੁਣ ਇਹ ਰਾਜ ਦੇ ਵਿੱਚੋਂ ਨਿਕਲ ਚੱਲੀਏ, ਕਿਉਂਕਿ ਜੇ ਰਾਜੇ ਨੂੰ ਪਤਾ ਲੱਗ ਗਿਆ ਵੀ ਇਹਨੂੰ ਤਾਂ ਕੁਝ ਪਤਾ ਹੀ ਨਹੀਂ, ਇਹ ਤਾਂ ਤੁੱਕੇ ਲਾ ਲਾ ਕੇ ਇੱਥੇ ਤੱਕ ਆਇਆ, ਰਾਜਾ ਮੇਰੀ ਧੌਣ ਲਾਹ ਦੂ। ਲੱਲੂ ਦੀ ਘਰ ਵਾਲੀ ਕਹਿੰਦੀ, ਠੀਕ ਆ ਜੀ, ਆਪਾਂ ਰਾਤ ਨੂੰ ਇੱਥੋਂ ਲੰਘ ਚੱਲਾਂਗੇ। ਚਲੋ ਰਾਤ ਨੂੰ ਲੱਲੂ ਨੇ ਸਾਰਾ ਸਮਾਨ ਲਪੇਟਿਆ, ਲਪੇਟ ਕੇ ਨੇਰੇ ਨੇਰੇ ਘਰੋਂ ਤੁਰ ਪਿਆ। ਜਦੋਂ ਰਾਹ 'ਚ ਜਾਂਦਾ ਸੀ, ਕਿਸੇ ਨੇ ਦੇਖ ਲਿਆ ਵੀ ਇਹ ਤਾਂ ਲੱਲੂ ਤੁਰਿਆ ਜਾਂਦਾ। ਉਹ ਖਬਰ ਰਾਜੇ ਤੱਕ ਪਹੁੰਚ ਗਈ। ਰਾਜੇ ਨੇ ਆਪਣੇ ਸਿਪਾਹੀ ਲੱਲੂ ਦੇ ਮਗਰ ਲਾਤੇ। ਸਿਪਾਹੀਆਂ ਨੇ ਲੱਲੂ ਨੂੰ ਫੜ ਲਿਆਂਦਾ, ਫੜ ਕੇ ਲਿਆ ਕੇ ਦਰਬਾਰ 'ਚ ਪੇਸ਼ ਕਰਤਾ। ਰਾਜਾ ਲੱਲੂ ਨੂੰ ਪੁੱਛਦਾ, ਕਹਿੰਦਾ, ਤੂੰ ਕਿੱਧਰ ਜਾਂਦਾ ਸੀ ਓਏ? ਤੂੰ ਤਾਂ ਯਾਰ ਸਾਡੇ ਰਾਜ ਦਾ ਬਹੁਤ ਹੀ ਗੁਣਵਾਨ ਬੰਦਾ, ਤੂੰ ਸਾਡਾ ਰਾਜ ਛੱਡ ਕੇ ਕਿਉਂ ਜਾਂਦਾ? ਲੱਲੂ ਕਹਿੰਦਾ, ਰਾਜਾ ਜੀ ਗੱਲ ਅਸਲ ਵਿੱਚ ਹੋਰ ਹੈ, ਮੈਨੂੰ ਡਰ ਲੱਗਿਆ। ਉਹ ਰਾਜਾ ਕਹਿੰਦਾ, ਯਾਰ ਤੂੰ ਕਿਉਂ ਡਰਦਾ, ਕਿਸੇ ਗੱਲ ਤੋਂ ਨਾ ਡਰ, ਤੂੰ ਸਾਡੇ ਰਾਜ ਦੇ ਵਿੱਚ ਹੀ ਰਹਿ। ਲੱਲੂ ਰਾਜੇ ਮੂਹਰੇ ਹੱਥ ਜੋੜ ਕੇ ਖੜ੍ਹ ਗਿਆ। ਕਹਿੰਦਾ, ਰਾਜਾ ਜੀ ਮੈਂ ਤੁਹਾਨੂੰ ਸੱਚੀ ਸੱਚੀ ਗੱਲ ਦੱਸਦਾ, ਮੈਨੂੰ ਇੱਕ ਵਾਅਦਾ ਦਿਓ ਵੀ ਤੁਸੀਂ ਮੈਨੂੰ ਮਾਰਦੇ ਨਹੀਂ। ਰਾਜਾ ਕਹਿੰਦਾ ਵੀ ਯਾਰ ਕਿਉਂ ਪਰਵਾਹ ਕਰਦਾ, ਮੈਂ ਤੈਨੂੰ ਹੱਥ ਵੀ ਨਹੀਂ ਲਾਉਂਦਾ, ਤੂੰ ਦੱਸ ਕੀ ਗੱਲ ਆ। ਲੱਲੂ ਨੇ ਸਾਰੀ ਗੱਲ ਰਾਜੇ ਨੂੰ ਦੱਸੀ, ਕੱਲੀ ਕੱਲੀ ਗੱਲ ਰਾਜੇ ਦੇ ਕੰਨੀਂ ਪਾਈ। ਕਹਿੰਦਾ, ਰਾਜਾ ਜੀ ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਅਨਪੜ੍ਹ ਗਵਾਰ ਬੰਦਾ, ਇਹ ਤਾਂ ਮੈਂ ਤੁੱਕੇ ਲਾਉਂਦਾ ਰਿਹਾ ਤੇ ਉਹ ਤੀਰ ਬਣਦੇ ਰਹੇ। ਰਾਜਾ ਲੱਲੂ ਦੀਆਂ ਗੱਲਾਂ ਸੁਣ ਕੇ ਬੜਾ ਹੱਸਿਆ। ਰਾਜਾ ਲੱਲੂ ਨੂੰ ਕਹਿੰਦਾ, ਦੇਖ ਵੀ ਮਿੱਤਰਾ, ਤੇਰੇ ਚਾਹੇ ਤੁੱਕੇ ਸੀ ਚਾਹੇ ਤੀਰ ਸੀ, ਮੈਨੂੰ ਉਹਦੇ ਨਾਲ ਕੋਈ ਵਾਸਤਾ ਨਹੀਂ, ਪਰ ਤੈਨੂੰ ਮੈਂ ਆਪਣਾ ਰਾਜ ਛੱਡ ਕੇ ਜਾਣ ਨਹੀਂ ਦਿੰਦਾ। ਤੇਰੀ ਓਨੀ ਤਨਖਾਹ ਰਹੂ, ਤੂੰ ਰੋਜ਼ਾਨਾ ਆਪਣੀ ਨੌਕਰੀ ਤੇ ਆ, ਤੇਰੇ ਕੋਲੋਂ ਕੋਈ ਮਸਲਾ ਹੱਲ ਹੁੰਦਾ ਨਹੀਂ ਹੁੰਦਾ ਤੂੰ ਉਹਦੀ ਬਿਲਕੁਲ ਫਿਕਰ ਨਹੀਂ ਕਰਨੀ।